ਸਰਵਣ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਸਾ ਤੱਕ। ਸਰਸਾ ਦਾ ਜੰਗ ਤੇ ਸਰਸਾ ਨੂੰ ਪਾਰ ਕਰਨਾ, ਪਰਿਵਾਰ ਦਾ ਵਿਛੋੜਾ, ਮਹਿਲ ਰੋਪੜ ਨੂੰ ਚਲੇ ਗਏ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, ਇਹ ਕਿਸੇ ਅਣਮਿੱਥੀ ਮੰਜ਼ਿਲ ਵੱਲ ਨੂੰ ਤੁਰ ਪਏ। ਗੁਰੂ ਗੋਬਿੰਦ ਸਿੰਘ ਮਹਾਰਾਜ, ਵੱਡੇ ਸਾਹਿਬਜ਼ਾਦੇ ਤੇ ਹੋਰ ਸਿੰਘ ਜਿਹੜੇ ਨੇ, ਇਹ ਵੀ ਸਰਸਾ ਤੋਂ ਪਾਰ ਹੋ ਗਏ। ਤੇ ਕੱਲ੍ਹ ਸਰਵਣ ਕੀਤਾ, ਸੂਰਬੀਰ ਯੋਧੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਤੁਸੀਂ ਜੰਗ ਛੱਡ ਕੇ ਕਿਤੇ ਹੋਰ ਚਲੇ ਜਾਓ, ਅਸੀਂ ਪਿੱਛੇ ਵੈਰੀਆਂ ਦੇ ਨਾਲ ਜੰਗ ਕਰਾਂਗੇ, ਤੁਸੀਂ ਚਲੇ ਜਾਓ। ਸਤਿਗੁਰੂ ਜਾਂਦੇ ਨਹੀਂ, ਕਹਿੰਦੇ ਮੈਂ ਆਪਣੇ ਪੁੱਤਾਂ ਤੋਂ ਵੀ ਪਿਆਰਾ ਜਿਹੜਾ ਖਾਲਸਾ ਹੈ, ਮੈਂ ਇਹਨੂੰ ਛੱਡ ਕੇ ਨਹੀਂ ਜਾਣਾ। ਅਤੇ ਅਕਾਲ ਪੁਰਖ ਦੀ ਜਿਹੜੀ ਖੇਡ ਹੈ ਉਹਨੂੰ ਵਿਚਾਰ ਰਹੇ ਨੇ। ਸ੍ਰੀ ਗੁਰੂ ਸਰੋਇ ਵਿਚਾਰਤ ਭੇ ਇਮ ਨੇਤ ਅਕਾਲ ਪਰਮੇਸ਼ਰ ਕੇਰੀ। ਪਰਮੇਸ਼ਰ ਦੀ ਜਿਹੜੀ ਰਜ਼ਾ ਹੈ, ਉਹਦਾ ਜਿਹੜਾ ਭੇਦ ਹੈ, ਉਹਦੀ ਜਿਹੜੀ ਮਹਾਨ ਜਿਹੜੀ ਖੇਡ ਹੈ, ਉਹਦੀ ਵਿਚਾਰ ਕਰ ਰਹੇ ਨੇ ਮੇਰੇ ਪਾਤਸ਼ਾਹ। ਤੋ ਇਸ ਤੋਂ ਅੱਗੇ ਆਪਾਂ ਸਰਵਣ ਕਰਦੇ ਹਾਂ ਵੀ ਵੈਰੀ ਜਿਹੜੇ ਨੇ ਉਹ ਪਿੱਛੇ ਪਿੱਛੇ ਆ ਰਹੇ ਨੇ। ਤੇ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਦੇ ਨੇ, ਕਹਿੰਦੇ ਸੂਰਮੇ ਸਿੰਘ ਗੁਰੂ ਸੰਗ ਸਾਯੁਤ ਪੰਚ ਰਤੀਸ ਗਏ ਤਿਸ ਕਾਲਾ। ਸਤਿਗੁਰੂ ਜੀ ਦੇ ਨਾਲ ਸ਼ਸਤਰਧਾਰੀ ਸੂਰਬੀਰ ਉਸ ਸਮੇਂ 40 ਸਨ। ਔਰ ਭਰੇ ਪੜ ਸਾਥ ਮਲੇਸ਼ਨ ਸ਼ਰਤ ਫੰਗਨ ਕੋਰਨ ਘਾਲਾ। ਤੇ ਹੋਰ ਜਿਹੜੇ ਸੂਰਬੀਰ ਉਹ ਮਲੇਸ਼ਾਂ ਦੇ ਨਾਲ ਭਿੜੇ, ਜਿਨ੍ਹਾਂ ਨੇ ਬੰਦੂਕਾਂ ਚਲਾ ਕੇ ਬੜਾ ਭਾਰੀ ਜੰਗ ਕੀਤਾ। ਮਾਰ ਹਜ਼ਾਰੋਂ ਨਾਸ ਕਰੇ ਬਹੁ ਲੋਟਤ ਹੈ ਲਘਾਵ ਕਰਾਲਾ। ਹਜ਼ਾਰਾਂ ਵੈਰੀਆਂ ਨੂੰ ਮਾਰ ਕੇ ਨਾਸ ਕਰ ਦਿੱਤਾ। ਕਈ ਬਹੁਤ ਭਾਰੀ ਜ਼ਖਮੀ ਹੋ ਗਏ, ਧਰਤੀ ਤੇ ਲੇਟੇ ਹੋਏ ਸਨ। ਬਾਜ ਮਰੇ ਜੁਧ ਜੀਨ ਪਰੇ ਕੇ ਸ਼ੋਸ਼ ਫਿਰੇ ਅਸਵਾਰਨ ਡਾਲਾ। ਮਰੇ ਹੋਏ ਘੋੜੇ ਕਾਠੀਆਂ ਸਮੇਤ ਪਏ ਨੇ ਧਰਤੀ ਤੇ।
ਤੇ ਕਈ ਅਸਵਾਰਾਂ ਨੂੰ ਧਰਤੀ ਤੇ ਸਿੱਟ ਕੇ ਉਤਰੇ ਹੀ ਜੋ ਹੈ ਆਪਣੇ ਸਵਾਸਾਂ ਨੂੰ ਛੱਡ ਕੇ ਬੇਸੁਰਤ ਹੋਏ ਪਏ ਨੇ। ਘੋਰ ਘਮੰਡ ਪ੍ਰਚੰਡ ਪਰਿਓ ਤਨ ਖੰਡੈ ਖੰਡ ਪਰੇ ਧਰਨੀ। ਜਿਹੜੇ ਪ੍ਰਚੰਡ ਘਮੰਡ ਧਾਰਨ ਕਰਦੇ ਸਨ, ਉਹ ਖੰਡ ਖੰਡ ਹੋ ਕੇ, ਭਾਵ ਟੋਟੇ ਟੋਟੇ ਹੋ ਕੇ ਧਰਤੀ ਤੇ ਪਏ ਨੇ। ਸਿੰਘ ਕੇ ਹਾਥ ਛੁਟੀ ਗੁਲਕਾ ਨਿਫਲੀ ਨਹਿ ਜਾਤ ਗੁਰੂ ਬਰਨੀ। ਸਿੰਘਾਂ ਦੇ ਹੱਥਾਂ ਦੇ ਵਿੱਚੋਂ ਨਿਕਲੀ ਹੋਈ ਜਿਹੜੀ ਗੋਲੀ ਆ, ਉਹ ਕਦੇ ਖਾਲੀ ਨਹੀਂ ਜਾਂਦੀ, ਉਹ ਹਮੇਸ਼ਾ ਨਿਸ਼ਾਨੇ ਤੇ ਵੱਜਦੀ ਹੈ। ਮਾਰ ਬਿਨਾਸਤ ਬੀਰ ਕੀ ਬਾਜ ਕੋ ਲਾਗਤ ਹੀ ਸੋ ਕਰੈ ਕਰਨੀ। ਕਵੀ ਜੀ ਕਹਿੰਦੇ ਨੇ ਵੀ ਗੁਰੂ ਜੀ ਨੇ ਇਹ ਵਰ ਦਿੱਤਾ ਹੋਇਆ ਸੀ ਸਤਿਗੁਰੂ ਨੇ ਵੀ ਜਿੱਧਰ ਨੂੰ ਵੀ ਤੁਸੀਂ ਵਾਰ ਕਰੋਗੇ, ਤੁਹਾਡਾ ਵਾਰ ਕਦੇ ਖਾਲੀ ਨਹੀਂ ਜਾਏਗਾ। ਮਾਰ ਬਿਨਾਸਤ ਬੀਰ ਕੀ ਬਾਜ ਕੋ ਲਾਗਤ ਹੀ ਸੋ ਕਰੈ ਕਰਨੀ। ਕਹਿੰਦੇ ਜਿੱਥੇ ਵੀ ਵੱਜਦੀ, ਸਾਰਿਆਂ ਨੂੰ ਧਰਤੀ ਤੇ ਲਟਾ ਦਿੰਦੀ, ਘੋੜੇ ਜਾਂ ਸੂਰਬੀਰ ਜਿਹਨੂੰ ਵੀ ਲੱਗਦੀ ਉਹਦਾ ਵਿਨਾਸ਼ ਕਰ ਦਿੰਦੀ। ਮੁੰਡ ਫੁੱਟੇ ਕਿਸ ਤੁੰਡ ਫੁੱਟੇ, ਕਿਸ ਅੰਗ ਕਟੇ ਅਰ ਸੋ ਅਰਨੀ। ਕਹਿੰਦੇ ਕਿਸੇ ਦਾ ਸਿਰ ਪਾਟ ਗਿਆ, ਕਿਸੇ ਦਾ ਮੂੰਹ ਪਾਟ ਗਿਆ, ਕਿਸੇ ਦੇ ਵੈਰੀ ਨਾਲ ਅੜ ਕੇ ਅੰਗ ਕੱਟੇ ਗਏ। ਜੰਗ ਬੜਾ ਭਾਰੀ। ਕੋ ਲਗ ਔਰ ਬਖਾਨ ਕਰੋ, ਹਨ ਕੈ ਬੋ ਬੀਰ ਮਲੇਛ ਪਹਾਰੀ। ਕਵੀ ਜੀ ਕਹਿੰਦੇ ਮੈਂ ਹੋਰ ਕਿੱਥੋਂ ਤੱਕ ਬਿਆਨ ਕਰਾਂ, ਬੜੇ ਮਲੇਛ ਅਤੇ ਪਹਾੜੀ ਮਾਰ ਕੇ ਸਾਰੇ ਸਿੰਘ ਸ਼ਹੀਦ ਹੋ ਗਏ। ਸਿੰਘ ਸ਼ਹੀਦ ਭਏ ਸਗਰੇ ਭਟ ਪੰਚ ਬਚੇ ਧਨ ਹੋਏ ਸੁਮਾਰੀ। ਸਾਰੇ ਸਿੰਘ ਸ਼ਹੀਦ ਹੋ ਗਏ, ਪੰਜ ਸਿੰਘ ਬਚੇ। ਜ਼ਖਮੀ ਉਹਨਾਂ ਦੇ ਵੀ ਬਹੁਤ ਜ਼ਿਆਦਾ ਸਰੀਰ ਨੇ। ਸੂਰਜ ਗਹਿਨ ਪ੍ਰਕਾਸ਼ ਭਇਓ ਤਬ ਭਾਜ ਗਇਓ ਜਗ ਭੀ ਉਜ਼ਿਆਰੀ। ਸੂਰਜ ਦਾ ਪ੍ਰਕਾਸ਼ ਹੋਇਆ, ਹਨੇਰਾ ਦੂਰ ਹੋ ਗਿਆ, ਹਰ ਪਾਸੇ ਉਜਾਲਾ ਹੋ ਗਿਆ ਪ੍ਰਕਾਸ਼। ਸਰੋਣਤ ਚੂਤਤ ਸੋ ਗਮਨ ਮਗ ਖੋਜ ਭਏ ਪ੍ਰਭ ਕੀ ਅਸਵਾਰੀ। ਉਹ ਜਿਹੜੇ ਪੰਜ ਫੱਟੜ ਹੋਏ ਖੂਨ ਵਗਦੇ ਰਾਹ ਰਾਹ ਤੁਰ ਪਏ ਤੇ ਉਹ ਅਸਵਾਰੀ ਲੱਭਦੇ ਨੇ। ਕਈ ਹਜ਼ਾਰਨ ਸੱਤਰ ਕੋ ਮਗਲਰ ਕੀਨ ਬਿਨਾਸ। ਕਈ ਹਜ਼ਾਰਾਂ ਵੈਰੀਆਂ ਨੂੰ ਰਾਹ ਵਿੱਚ ਜੰਗ ਕਰਕੇ ਉਹਨਾਂ ਦਾ ਵਿਨਾਸ਼ ਕਰ ਦਿੱਤਾ, ਮਾਰ ਦਿੱਤਾ। ਆਨੰਦਪੁਰ ਰੋਪਰ ਲੱਗੋ ਮਰੇ ਪਰੇ ਪਟਰਾਸ। ਅਨੰਦਪੁਰ ਤੋਂ ਰੋਪੜ ਤੱਕ ਬਹੁਤ ਸੂਰਬੀਰ ਮਰੇ, ਭਾਵੇਂ ਉਹ ਵੈਰੀਆਂ ਦੇ ਸੀ ਤੇ ਭਾਵੇਂ ਆਪਣੇ ਸੀ। ਤੇ ਇੱਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇਹ ਸਿੰਘਾਂ ਦੇ ਨਾਲ ਹੁਣ ਅੱਗੇ ਵਧੇ ਨੇ। ਅਧਿਆਏ 34ਵੇਂ ਦੇ ਵਿੱਚ ਚੂੜਾਮਣੀ ਕਵੀ ਸੰਤੋਖ ਸਿੰਘ ਲਿਖਦੇ ਨੇ, ਆਪ ਆਪ ਕੋ ਹੋਏ ਗਇਓ ਜੋ ਬਹੀਰ ਗੁਰ ਘੇਰ। ਜਿਹੜੀ ਗੁਰੂ ਜੀ ਦੀ ਵਹੀਰ ਸੀ, ਉਹ ਬਾਅਦ ਵਿੱਚ ਕੱਲੀ ਕੱਲੀ ਹੋ ਗਈ, ਕੋਈ ਕਿਸੇ ਪਾਸੇ ਤੇ ਕੋਈ ਕਿਸੇ ਪਾਸੇ। ਕੋ ਲੂਟਿਓ ਕੋ ਬਚ ਰਹਿਓ, ਕੋ ਲਰ ਮ੍ਰਿਤ ਤਿਸ ਬੇਰ। ਕੋਈ ਤਾਂ ਲੁੱਟਿਆ ਗਿਆ, ਕੋਈ ਬਚ ਗਿਆ, ਕੋਈ ਲੜ ਕੇ ਉਸ ਸਮੇਂ ਸ਼ਹੀਦੀਆਂ ਪ੍ਰਾਪਤ ਕਰ ਗਿਆ। ਚਲੇ ਆਵ ਨਾਥੰ ਦਿਸਾ ਦਛਨੀ ਕੋ। ਗੁਰੂ ਪਾਤਸ਼ਾਹ ਆਪ ਦੱਖਣ ਦਿਸ਼ਾ ਵੱਲ ਨੂੰ ਚੱਲ ਪਏ। ਹੁਤ ਮਾਜਰਾ ਬੂਰ ਨਾਮ ਜਿਸੀ ਕੋ। ਜਿਹੜੇ ਪਿੰਡ ਦਾ ਨਾਮ ਬੂਰ ਮਾਜਰਾ ਸੀ, ਤਿਸੀ ਗ੍ਰਾਮ ਆਏ ਥੇਰੇ ਥੋਰ ਕਾਲਾ। ਉਸ ਪਿੰਡ ਵਿੱਚ ਥੋੜੇ ਸਮੇਂ ਵਾਸਤੇ ਸਤਿਗੁਰੂ ਨੇ ਟਿਕਾਣਾ ਕੀਤਾ। ਕਹਿਓ ਦਾਸ ਕੋ ਨੀਰ ਆਨੋ ਉਤਾਲਾ। ਤੇ ਸੇਵਕ ਨੂੰ ਕਿਹਾ, ਜਾਓ ਕਿਤੋਂ ਪਾਣੀ ਲੈ ਕੇ ਆਓ। ਸੁਨੇ ਸਿੰਘ ਨੇ ਡੋਰ ਲੋਟਾ ਸੰਭਾਰਾ। ਕਹਿੰਦੇ ਸਿੰਘ ਨੇ ਸੁਣ ਕੇ ਤੇ ਡੋਲ ਤੇ ਲੋਟਾ, ਡੋਰ ਜਿਹਦੇ ਨਾਲ ਬੰਨ੍ਹ ਕੇ ਖੂਹ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ ਨਾ ਪੁਰਾਣੇ ਸਮਿਆਂ ਦੇ ਵਿੱਚ, ਉਹ ਸੰਭਾਲ ਲਿਆ। ਤਹਾਂ ਕੂਪ ਤੇ ਨੀਚ ਨੀਕੋ ਨਿਕਾਰਾ। ਫਿਰ ਉੱਥੇ ਖੂਹ ਦੇ ਵਿੱਚੋਂ ਬੜਾ ਸਾਫ਼ ਸੁਥਰਾ ਪਾਣੀ ਕੱਢਿਆ। ਗੁਰੂ ਕੋ ਦਿਓ ਆਨ ਲੀਨੋ ਤਦਾਈ। ਉਹ ਜਲ ਸਤਿਗੁਰੂ ਨੂੰ ਦਿੱਤਾ। ਚੁਲੇ ਕੀਨ ਨੇਤਰੰ ਪਖਾਰੇ ਬਨਾਈ। ਉਸ ਪਾਣੀ ਨਾਲ ਸਤਿਗੁਰੂ ਨੇ ਚੋਲੀ ਕੀਤੀ ਤੇ ਆਪਣੇ ਪਾਵਨ ਪਵਿੱਤਰ ਮੁਖਾਰ ਬਿੰਦ ਤੇ ਛਿੱਟੇ ਮਾਰੇ ਤੇ ਚਿਹਰੇ ਨੂੰ ਧੋਤਾ। ਕਛੂ ਪਾਨ ਕੀਨੇ ਮਲੰ ਹੀਨ ਪਾਨੀ। ਤੇ ਥੋੜਾ ਜਿਹਾ ਜਿਹੜਾ ਸ਼ੀਤਲ ਜਲ ਨਿਰਮਲ ਸੀ, ਉਹਨੂੰ ਪੀਤਾ। ਹੋਤੇ ਸਿੰਘ ਸੰਗੀ ਜਿਨੇ ਚਾਹ ਠਾਨੀ। ਜਿੰਨੇ ਵੀ ਨਾਲ ਸਿੰਘ ਸੀ ਨਾ ਸਤਿਗੁਰੂ ਦੇ, ਉਹਨਾਂ ਨੇ ਇੱਛਾ ਪ੍ਰਗਟ ਕੀਤੀ। ਮੁਖੰ ਧੋਏ ਲੀਨਾ ਚਾਹਿਓ ਪਾਨ ਕੀਨਾ। ਉਹਨਾਂ ਨੇ ਵੀ ਆਪਣੇ ਮੁਖ ਧੋ ਲਏ ਤੇ ਜਿੰਨੀ ਕੁ ਲੋੜ ਸੀ ਓਨਾ ਜਲ ਛਕਿਆ। ਚਲੇ ਫਿਰ ਆਗੇ ਜਹਾਂ ਪੰਥ ਚੀਨਾ। ਫਿਰ ਇੱਥੋਂ ਅੱਗੇ ਚੱਲ ਪਏ ਜਿੱਧਰ ਨੂੰ ਰਸਤਾ ਜਾਂਦਾ ਸੀ, ਦਿਸ਼ਾ ਦੱਖਣ ਦੀ। ਦਿੱਲੀ ਤੇ ਇੱਕ ਮਾਨਵ ਆਇਓ ਜਾਤ ਤੁਰਕ ਕੇ ਡੇਰੇ। ਅੱਗੇ ਨਾ ਇੱਕ ਦਿੱਲੀ ਤੋਂ ਮਨੁੱਖ ਆਇਆ, ਉਹ ਤੁਰਕਾਂ ਦੇ ਡੇਰੇ ਵੱਲ ਨੂੰ ਜਾ ਰਿਹਾ ਸੀ। ਸ੍ਰੀ ਗੁਰੂ ਸੰਗ ਮਿਲਿਓ ਹਰ ਬੰਦਨ ਬੂਝਿਓ ਸਿੰਘਨ ਹੇਰੇ। ਉਹ ਬੰਦਨਾ ਕਰਕੇ ਗੁਰੂ ਜੀ ਨੂੰ ਮਿਲਿਆ। ਉਹਨੂੰ ਦੇਖ ਕੇ ਸਿੰਘਾਂ ਨੇ ਪੁੱਛਿਆ, ਕਿਤ ਤੇ ਆਇਓ ਜਾਏ ਕਹਾਂ ਕੋ ਉਤਲਾਵਤ ਚਲ ਰਾਹੂ। ਵੀ ਤੂੰ ਬੜਾ ਉਤਾਵਲਾ ਹੋ ਕੇ ਤੇਜ਼ੀ ਨਾਲ ਤੁਰਦਾ ਹੈ, ਕਿੱਥੇ ਜਾ ਰਿਹਾ ਹੈ ਤੇ ਕਿੱਥੋਂ ਆਇਆ, ਗੱਲ ਕੀ ਹੈ? ਸੁਨ ਕੈ ਸਭ ਤਿਨ ਸਕਲ ਬਤਾਈ, ਜਾਉ ਤੁਰਕ ਦਲ ਮਾਹੂ। ਉਹਨੇ ਸੁਣ ਕੇ ਨਾ ਸਾਰੀ ਗੱਲ ਦੱਸੀ। ਕਹਿੰਦਾ ਮੈਂ ਜਿਹੜੀ ਸਾਡੀ ਤੁਰਕਾਂ ਦੀ ਫੌਜ ਹੈ, ਦਲ ਹੈ, ਮੈਂ ਉਧਰ ਜਾ ਰਿਹਾ ਹਾਂ। ਖਵਾਜ ਮਰਦ ਨੀਚ ਮੂੰਹ ਹੰਕਾਰੀ, ਗੁਰ ਗਹਿਬੇ ਕੇ ਹੇਤੁ। ਕਹਿੰਦੇ ਵੀ ਖਵਾਜਾ ਮਰਦੂਦ ਜਿਹੜਾ ਹੈ ਨਾ, ਇਹਨੇ ਹੋਰ ਸੈਨਾ ਮਿਲਾਈ ਹੈ ਤੇ ਉਹ ਸਾਰੇ ਗੁਰੂ ਗੋਬਿੰਦ ਸਿੰਘ ਨੂੰ ਫੜਨਾ ਚਾਹੁੰਦੇ ਨੇ। ਸੋ 10 ਲੱਖ ਆਏ ਅਸਵਾਰ ਹੈ, ਆਨ ਮਿਲੇ ਦਿਉ ਭੇਤੂ। ਮੈਂ ਇਹ ਭੇਤ ਦੇਣ ਵਾਸਤੇ ਆਇਆ ਹਾਂ ਬਈ ਖਵਾਜੇ ਮਰਦੂਦ ਨੂੰ 10 ਲੱਖ ਫੌਜ ਆ ਕੇ ਮਿਲ ਪਏਗੀ, ਮੈਂ ਸੁਨੇਹਾ ਲੈ ਕੇ ਆਇਆ। ਰਹੀ ਨਿਕਟ ਆਵਤ ਬੜ ਸੈਨਾ, ਵਾਰ ਨਾ ਪਾਰ ਦਸੰਤਾ। ਕਹਿੰਦਾ ਬੜੀ ਵੱਡੀ ਸੈਨਾ ਉਹ ਨੇੜੇ ਆ ਗਈ ਹੈ, ਜਿਹਦਾ ਆਰਾ ਪਾਰ ਕੋਈ ਪਤਾ ਹੀ ਨਹੀਂ ਲੱਗਦਾ। ਅਨਕ ਨਿਸ਼ਾਨ ਅਨੇਕ ਨਗਾਰੇ, ਜਿਉ ਸਮੁੰਦਰ ਉਮੜੰਤਾ। ਕਹਿੰਦੇ ਨੇ ਬਹੁਤ ਵੱਡੇ ਵੱਡੇ ਉੱਚੇ ਝੰਡੇ ਨੇ, ਅਨੇਕਾਂ ਨਗਾਰੇ ਵੱਜ ਰਹੇ ਨੇ। ਕਹਿੰਦੇ ਜਿਉਂ ਸਮੁੰਦਰ ਉਮੜੰਤਾ, ਜਿਵੇਂ ਸਮੁੰਦਰ ਚੜ੍ਹ ਕੇ ਆ ਰਿਹਾ ਹੋਵੇ ਨਾ, ਇਸ ਤਰ੍ਹਾਂ 10 ਲੱਖ ਫੌਜ ਆ ਰਹੀ ਹੈ। ਤਨਕ ਭਨਕ ਸੁਨ ਕਰ ਸ੍ਰੀ ਸਤਿਗੁਰ ਚਹੁ ਦਿਸ ਦ੍ਰਿਸ਼ਟ ਚਲਾਏ। ਇਸ ਤਰ੍ਹਾਂ ਦੀ ਕਨਸੋ ਸੁਣ ਕੇ ਨਾ ਸਤਿਗੁਰੂ ਨੇ ਚਾਰੇ ਪਾਸੇ ਦੇਖਿਆ। ਪੀਛੇ ਲੱਖੋਂ ਲਸ਼ਕਰ ਆਵਤ ਕਰ ਘਮਸਾਨ ਲੜਾਈ। ਪਿੱਛੇ ਲੱਖਾਂ ਦੀ ਗਿਣਤੀ ਵਿੱਚ ਲਸ਼ਕਰ ਆ ਰਿਹਾ ਹੈ ਤੇ ਸਤਿਗੁਰੂ ਕਹਿੰਦੇ ਹੁਣ ਘਮਸਾਨ ਦਾ ਜੰਗ ਹੋਵੇਗਾ। ਆਗੇ 10 ਲੱਖ ਕੀ ਸੁਧ ਸੁਨ ਕੈ ਚਿਤ ਮੈਂ ਕੀਨ ਵਿਚਾਰਾ। ਸਤਿਗੁਰੂ ਨੇ ਜਦੋਂ ਸੁਣਿਆ ਵੀ 10 ਲੱਖ ਫੌਜ ਆ ਰਹੀ ਹੈ ਤੇ ਪਾਤਸ਼ਾਹ ਨੇ ਵਿਚਾਰ ਕੀਤੀ, ਹਿੱਤ ਲਰਬੇ ਕੇ ਸਭ ਚਲੇ ਆਏ, ਜੇ ਨਾ ਲਰੈ ਇਸ ਬਾਰਾ। ਸਤਿਗੁਰੂ ਕਹਿੰਦੇ ਨੇ ਸਾਰੇ ਜੰਗ ਕਰਨ ਵਾਸਤੇ ਆ ਰਹੇ ਨੇ ਤੇ ਜੇ ਅਸੀਂ ਇਸ ਵਾਰ ਨਾ ਲੜਾਂਗੇ। ਕਹਾ ਕਹੇਂਗੇ ਸਤਰ ਸਮੂਹੰ ਗੁਰ ਲਰਿਓ ਨਹਿ ਪਾਇਓ। ਫਿਰ ਇਹਨਾਂ ਨੇ ਕਹਿਣਾ ਵੀ ਗੁਰੂ ਲੜ ਹੀ ਨਹੀਂ ਸਕਿਆ। ਸੁਣ ਕੇ ਵੀ 10 ਲੱਖ ਫੌਜ ਹੋਰ ਆ ਰਹੀ ਹੈ, ਤਾਜ਼ਾ ਦਮ, ਤੇ ਗੁਰੂ ਸੁਣ ਕੇ ਭੱਜ ਗਿਆ। ਕੋ ਗੜ੍ਹ ਲੇ ਕਰ ਜੰਗ ਮਚਾਵੈ, ਇਵ ਸ੍ਰੀ ਪ੍ਰਭ ਕੋ ਭਾਇਓ। ਸਤਿਗੁਰੂ ਨੇ ਸੋਚਿਆ ਹੁਣ ਕੋਈ ਕਿਲ੍ਹਾ ਲੈ ਕੇ ਜੰਗ ਮਚਾਵਾਂਗੇ, ਕੋਈ ਚੰਗੀ ਜਗ੍ਹਾ ਦੇਖੀਏ। ਹੁਣ ਜਿਵੇਂ ਵੀ ਉਹ ਪਰਮੇਸ਼ਰ ਨੂੰ ਭਾਉਂਦਾ ਹੈ। ਗ੍ਰਾਮ ਨਾਮ ਚਮਕੌਰ ਜਿਸੀ ਕੋ ਥਲ ਉੱਚੇ ਪਰਹੇਰਾ। ਕਹਿੰਦੇ ਨੇ ਜਿਹੜੇ ਪਿੰਡ ਦਾ ਨਾਮ ਚਮਕੌਰ ਸੀ ਨਾ, ਜਿਸ ਨੂੰ ਬੜੇ ਉੱਚੇ ਸਥਾਨ ਤੇ ਵਸਾਇਆ ਹੋਇਆ ਸੀ, ਤੇ ਸਤਿਗੁਰੂ ਨੇ ਦੇਖਿਆ ਇਸ ਮੈਂ ਬਰ ਘਮਸਾਨ ਮਚਾਵਾਂ, ਲਸ਼ਕਰ ਹਤੈ ਘਨੇਰਾ। ਆਪਾਂ ਇਹਦੇ ਵਿੱਚ ਦਾਖਲ ਹੋ ਜਾਈਏ, ਉੱਚੀ ਜਗ੍ਹਾ ਹੈ ਤੇ ਦਲ ਵੈਰੀਆਂ ਦਾ ਦੂਰੋਂ ਨਜ਼ਰ ਆ ਜਾਏਗਾ ਕਿੱਧਰ ਕਿੰਨੀ ਸੈਨਾ। ਬਹੁਤ ਸੋਹਣਾ ਇਹ ਯੁੱਧ ਨੀਤੀ ਅਨੁਸਾਰ ਉੱਚਾ ਪਿੰਡ। ਇਸ ਮੈਂ ਬਰ ਘਮਸਾਨ ਮਚਾਵੈ, ਲਸ਼ਕਰ ਹਤੈ ਘਨੇਰਾ। ਬਹੁਤ ਲਸ਼ਕਰ ਨੂੰ ਆਪਾਂ ਇੱਥੇ ਮਾਰ ਸਕਦੇ ਹਾਂ। ਹਾਥ ਦਿਖਾਵੈ ਦੇਖੈ ਇਨਕੇ ਇਮ ਨਿਸ਼ਚੈ ਠਹਿਰਾਈ। ਸਤਿਗੁਰੂ ਕਹਿੰਦੇ ਫਿਰ ਇਹਨਾਂ ਨੂੰ ਨਾ ਹੁਣ ਇੱਥੇ ਹੱਥ ਦਿਖਾਵਾਂਗੇ ਵੀ ਤੇ ਇਹਨਾਂ ਦੇ ਹੱਥ ਹੁਣ ਦੇਖਾਂਗੇ ਵੀ। ਛੋਰ ਚੱਲੈ ਇਹ ਬਾਤ ਨਾ ਆਛੀ, ਪਿਖੈ ਮਲੇਸ਼ ਲੜਾਈ। ਛੱਡ ਕੇ ਜਾਣਾ ਗੱਲ ਚੰਗੀ ਨਹੀਂ। ਮਲੇਸ਼ ਹੁਣ ਆਖਰੀ ਜੰਗ ਦੇਖਣਾ ਚਾਹੁੰਦਾ ਹੈ। ਹਿੰਦ ਪਹਾਰੀ ਧਰਮ ਵਿਨਾਸਿਓ, ਤੁਰਕ ਸੋ ਬੇਈਮਾਨਾ। ਕਹਿੰਦੇ ਜਿਹੜੇ ਪਹਾੜੀ ਨੇ ਉਹਨਾਂ ਨੇ ਆਪਣੇ ਧਰਮ ਦਾ ਨਾਸ ਕਰ ਲਿਆ, ਜਿਹੜੇ ਤੁਰਕ ਉਹ ਬੇਈਮਾਨ ਹੋ ਗਏ ਕੁਰਾਨ ਦੀ ਸਹੁੰ ਖਾ ਕੇ। ਇਨ ਕਰਮਨ ਤੇ ਤੇਜ ਘਟੈ ਡਾਰ ਸਮੋਲ ਪ੍ਰਹਾਨਾ। ਇਹਨਾਂ ਕਰਮਾਂ ਦੇ ਨਾਲ ਵੈਰੀ ਦਾ ਤੇਜ ਹੁਣ ਘਟਣਾ ਹੈ ਤੇ ਮੁੱਢ ਡਾਲਾਂ ਸਮੇਤ ਨਾਸ ਹੋ ਜਾਏਗਾ, ਭਾਵ ਇਹਨਾਂ ਦੀ ਜੜ ਨਹੀਂ ਰਹਿਣੀ ਹੁਣ। ਐਮ ਵਿਚਾਰ ਪ੍ਰਭ ਸੋ ਮਗ ਛੋਰਾ, ਚੱਲੇ ਠੌਰ ਚਮਕੌਰੰ। ਇਸ ਤਰ੍ਹਾਂ ਵਿਚਾਰ ਕੇ ਗੁਰੂ ਜੀ ਨੇ ਰਾਹ ਛੱਡ ਦਿੱਤਾ ਜਿਹੜਾ ਸਿੱਧਾ ਜਾਂਦਾ ਸੀ ਤੇ ਚਮਕੌਰ ਵੱਲ ਨੂੰ ਹੋ ਤੁਰੇ। ਊਚੇ ਥਲ ਪਰ ਗ੍ਰਾਮ ਪਿਖਿਓ, ਸੁਭ ਨਹਿ ਸਮੀਪ ਕੋ ਔਰੰ। ਬੜੇ ਉੱਚੀ ਜਗ੍ਹਾ ਤੇ ਪਿੰਡ ਦੇਖਿਆ ਤੇ ਉਹਦੇ ਵਰਗਾ ਨੇੜੇ ਤੇੜੇ ਹੋਰ ਕੋਈ ਪਿੰਡ ਨਹੀਂ ਸੀ। ਕਰਨ ਕਰਾਵਨ ਸਭ ਬਿਧ ਸਮਰੱਥ, ਕਰਨ ਹੁਤੋ ਜਿਮ ਕਾਜੰ। ਸਤਿਗੁਰੂ ਜੀ ਕਰਨ ਕਰਾਵਣ ਸਾਰੀਆਂ ਵਿਧੀਆਂ ਦੇ ਸਮਰੱਥ।
ਜਿਸ ਤਰ੍ਹਾਂ ਦਾ ਵੀ ਕਾਰਜ ਹੁੰਦਾ ਸਤਿਗੁਰੂ ਆਪ ਕਰ ਲੈਂਦੇ। ਤਥਾ ਬਨਾਉ ਬਨਾਵਤ ਜੈ ਕੈ ਗਮਨੇ ਮੰਗ ਸਮਾਜੰ। ਜਿਸ ਤਰ੍ਹਾਂ ਦੀ ਵੀ ਬਣਤ ਬਣਾ ਉਹ ਆਪ ਬਣਾ ਲੈਂਦੇ ਸੀ। ਸਾਜੋ ਸਮਾਨ ਮੰਗ ਅਨੁਸਾਰ ਜਿੱਥੇ ਕਿੱਥੇ ਮਿਲ ਜਾਂਦਾ ਸੀ। ਪਹੁੰਚੇ ਗ੍ਰਾਮ ਦਛਨੀ ਦਿਸ਼ ਮੈਂ ਤਹਾਂ ਬਾਗ ਸੁਬਹੇਰਾ। ਕਹਿੰਦੇ ਚਮਕੌਰ ਪਿੰਡ ਦੇ ਦੱਖਣ ਵਾਲੇ ਪਾਸੇ ਪਹੁੰਚ ਗਏ। ਉੱਥੇ ਇੱਕ ਬਾਗ ਦੇਖਿਆ। ਸਿੰਘਨ ਸਹਿਤ ਭਰੇ ਤਿਸ ਅੰਤਰ ਉਤਰੇ ਕੀਨਸ ਡੇਰਾ। ਸਾਰੇ ਜਿਹੜੇ ਨਾਲ ਸਿੰਘ ਸੀ ਉਹਨਾਂ ਦੇ ਨਾਲ ਉਸ ਬਾਗ ਦੇ ਵਿੱਚ ਪਹੁੰਚ ਗਏ ਤੇ ਉੱਥੇ ਜਾ ਡੇਰਾ ਕੀਤਾ। ਜੋ ਖੱਚਰ ਤੀਰਨ ਸੰਗ ਲਾਦੀ ਖਰੀ ਕਰੀ ਤਿਸ ਥਾਨਾ। ਜਿਹੜੀ ਖੱਚਰ ਤੀਰਾਂ ਦੇ ਨਾਲ ਲੱਦੀ ਹੋਈ ਸੀ ਨਾ, ਉਹਨੂੰ ਵੀ ਇੱਕ ਪਾਸੇ ਖੜੀ ਕਰ ਦਿੱਤਾ। ਨਿਕਟ ਤੁਰੰਗਮ ਠਾਢੋ ਕੀਨਸ ਕਰ ਕਾਜੇ ਬਲਵਾਨਾ। ਉਹਦੇ ਨਾਲ ਘੋੜੇ ਖੜੇ ਕਰ ਦਿੱਤੇ ਤੇ ਬਲਵਾਨ ਘੋੜੇ ਨੂੰ ਕਾਜ਼ੇ ਕਰ ਲਿਆ। ਅਪਰ ਸਰਬ ਹੀ ਉਤਰੇ ਭੱਟ ਬਰ ਫਰਕ ਫਰਕ ਕਰ ਬੈਸੇ। ਹੋਰ ਸਾਰੇ ਸੂਰਬੀਰ ਜਿਹੜੇ ਯੋਧੇ ਉਹ ਵੀ ਘੋੜਿਆਂ ਤੋਂ ਉਤਰ ਆਏ ਤੇ ਥੋੜੇ ਥੋੜੇ ਦੂਰ ਸਾਰੇ ਬਹਿ ਗਏ। ਊਚ ਮਜ਼ਾਜ ਬਿਨਾ ਰੁਖ ਪੇ ਕਰ ਤਰਨ ਧਰਨ ਹੋਇ ਜੈਸੇ। ਬਿਨਾ ਰੁੱਖ ਗੁਰੂ ਜੀ ਦੇ ਉੱਚੇ ਮਜ਼ਾਜ ਨੂੰ ਦੁਪਹਿਰ ਦੇ ਸੂਰਜ ਵਾਂਗ ਤੇਜ਼ ਦੇਖ ਕੇ ਉਹ ਸਾਰੇ ਮਨ ਵਿੱਚ ਆਨੰਦਿਤ ਹੋ ਰਹੇ ਨੇ, ਦਰਸ਼ਨ ਕਰ ਰਹੇ ਨੇ ਸਤਿਗੁਰੂ ਦੇ। ਹੋਏ ਨ ਸਕੈ ਸਮੀਪ ਸਿੰਘ ਕੋ ਕਹਿ ਨਾ ਸਕਤ ਕਿਸ ਮਾਹੀ। ਉਸ ਸਮੇਂ ਕੋਈ ਵੀ ਸਿੰਘ ਗੁਰੂ ਜੀ ਦੇ ਕੋਲ ਨਹੀਂ ਸੀ ਆ ਸਕਦਾ, ਇੰਨਾ ਤੇਜ ਝੱਲਿਆ ਨਹੀਂ ਸੀ ਜਾਂਦਾ ਸਤਿਗੁਰੂ ਦੇ ਚਿਹਰੇ ਦਾ। ਦੂਰ ਨਰੇਸ਼ ਦਰਸ਼ਨ ਤਿਸ ਛਿਨ ਮੈਂ ਮੌਨ ਧਰੇ ਕਹਿ ਨਾਹੀ। ਉਸ ਸਮੇਂ ਗੁਰੂ ਜੀ ਦੇ ਦਰਸ਼ਨ ਦੂਰ ਨਰੀਸ਼ਨ ਭਾਵ ਦੂਰੋਂ ਹੀ ਦਰਸ਼ਨ ਕਰਨ ਦੀ ਅਵਸਥਾ ਸੀ। ਇੰਨਾ ਤੇਜ, ਇੰਨਾ ਜਲਾਲ, ਇੰਨਾ ਨੂਰ, ਸਾਰੇ ਸਿੰਘ ਚੁੱਪ ਬੈਠੇ ਨੇ ਤੇ ਕੁਝ ਵੀ ਕਹਿੰਦੇ ਨਹੀਂ। ਆਪਸ ਵਿੱਚ ਵਿਚਾਰਾਂ ਕਰ ਰਹੇ ਨੇ ਬਈ ਹੁਣ ਅੱਗੇ ਕੀ ਕਰਨਾ ਹੈ। ਸਿੰਘਾਂ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਵੀ ਹੁਣ ਕੀ ਵਿਚਾਰ ਆ, ਤੇ ਉਹ ਕਹਿੰਦੇ ਸਰਬ ਕਲਾ ਸਮਰੱਥ ਸਭ ਬਿਧ ਹੱਥ ਚਾਹੋ ਕਰੋ ਪ੍ਰਭਾਰੀ। ਤੁਸੀਂ ਸਾਰੀ ਵਿਧੀਆਂ ਦੇ ਨਾਲ ਸਮਰੱਥ ਹੋ ਸੱਚੇ ਪਾਤਸ਼ਾਹ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ ਉਸੇ ਤਰ੍ਹਾਂ ਹੀ ਕਾਰਜ ਕਰ ਸਕਦੇ ਹੋ। ਹਮ ਅਲਪੱਗ ਕਹਾਂ ਗਤ ਜਾਣੈ ਭੂਤ ਭਵਿੱਖ ਔਰ ਧਾਰੀ। ਅਸੀਂ ਤਾਂ ਥੋੜੀ ਬੁੱਧੀ ਵਾਲੇ ਹਾਂ, ਆਪ ਜੀ ਦੀ ਗਤੀ ਨੂੰ ਅਸੀਂ ਕਿਵੇਂ ਜਾਣ ਸਕਦੇ ਹਾਂ।
ਤੁਸੀਂ ਇਹਦਾ ਭੂਤ ਤੇ ਭਵਿੱਖ ਆਪਣੇ ਹਿਰਦੇ ਵਿੱਚ ਧਾਰਨ ਕੀਤਾ ਹੋਇਆ। ਇਮ ਸੁਨ ਕੈ ਕਲਗੀਧਰ ਚਿਤਵਤ ਸਾਹ ਨਰੰਗਾ ਦਰੋਹੀ। ਇਸ ਤਰ੍ਹਾਂ ਸੁਣ ਕੇ ਨਾ ਸਤਿਗੁਰੂ ਨੇ ਵਿਚਾਰ ਕੀਤੀ ਵੀ ਜਿਹੜਾ ਔਰੰਗਜ਼ੇਬ ਹੈ, ਵੱਡਾ ਧਰੋਹੀ ਹੈ। ਸਤਰ ਹੈ ਅਰ ਗਿਰਪਤ ਸਗਰੇ ਕੂੜ ਮਿਲੇ ਸਭ ਧਰੋਹੀ। ਤੁਰਕ ਬਾਦਸ਼ਾਹ ਤੇ ਸਾਰੇ ਝੂਠੇ ਪਹਾੜੀ ਰਾਜਿਆਂ ਨੇ ਮਿਲ ਕੇ ਵੱਡਾ ਧਰੋਹ ਕੀਤਾ ਹੈ। ਸਿੰਘਨ ਦਿਸ ਬਲੋਕ ਪ੍ਰਭ ਬੋਲੇ ਦੇਖੋ ਗ੍ਰਾਮ ਮਝਾਰੀ। ਸਿੰਘਾਂ ਵੱਲ ਵੇਖ ਕੇ ਸਤਿਗੁਰੂ ਕਹਿੰਦੇ ਨੇ, ਜਾਓ ਹੁਣ ਇਸ ਪਿੰਡ ਦੇ ਵਿੱਚ ਜਾਓ। ਕਾਚ ਹਵੇਲੀ ਦੀਰ ਕੀਨਸ ਉੱਚੇ ਥਾਨ ਉਸਾਰੀ, ਵੀ ਕਿਸੇ ਨੇ ਕੋਈ ਉੱਚੀ ਹਵੇਲੀ ਕਿਸੇ ਉੱਚੇ ਥਾਂ ਤੇ ਬਣਾਈ ਹੋਵੇ, ਤੁਸੀਂ ਪਤਾ ਕਰਕੇ ਆਓ। ਕਾਚੀ ਗੜੀ ਅਟਾਰੀ ਦੀਖਤ ਜੁਗ ਛਾਤਨ ਕੀ ਹੋਵੈ। ਕੱਚੀ ਗੜ੍ਹੀ ਦੀ ਇੱਕ ਉਹ ਅਟਾਰੀ ਨਜ਼ਰ ਆਉਂਦੀ ਹੈ, ਉਹ ਦੋ ਛੱਤਾਂ ਦੀ ਬਣੀ ਹੋਈ ਹੈ, ਜਿਵੇਂ ਆਪਾਂ ਚੁਬਾਰਾ ਕਹਿ ਦਿੰਦੇ ਹਾਂ, ਦੋ ਮੰਜ਼ਲਾ। ਇਸਕੋ ਮਾਲਕ ਪੰਚ ਜੱਟ ਕੋ ਤੇ ਆਨੋ ਹਮ ਜੋ। ਉਹਦਾ ਮਾਲਕ ਜਿਹੜਾ ਪੰਚ ਹੈ, ਉਹਨੂੰ ਸਾਡੇ ਕੋਲ ਲਿਆਓ, ਅਸੀਂ ਉਹਦੇ ਨਾਲ ਗੱਲ ਕਰਦੇ ਹਾਂ। ਸੁਨ ਕਰ ਪੰਚ ਸਿੰਘ ਤਬ ਉੱਠ ਕਰ ਗਮਨੇ ਗ੍ਰਾਮ ਮਝਾਰਾ। ਸਤਿਗੁਰੂ ਦਾ ਹੁਕਮ ਸੁਣ ਕੇ ਤੇ ਪੰਜ ਸਿੰਘ ਉੱਠੇ ਤੇ ਉਹ ਪਿੰਡ ਦੇ ਵਿੱਚ ਗਏ। ਹੁਤੋ ਅਥਾਈ ਕੇ ਵਿੱਚ ਬੈਠੇ ਤੂਰਨ ਜਾਏ ਨਿਹਾਰਾ। ਇਸ ਤੇ ਗੜ੍ਹੀ ਦਾ ਮਾਲਕ ਸੱਥ ਦੇ ਵਿੱਚ ਬੈਠਾ ਸੀ। ਤੁਰਤ ਜਾ ਕੇ ਇਹਨਾਂ ਨੇ ਉਹਨੂੰ ਵੇਖ ਲਿਆ, ਉਹਦੇ ਕੋਲ ਪਹੁੰਚ ਗਏ। ਜ਼ਿਮੀਂਦਾਰ ਤੂੰ ਪੰਚ ਗ੍ਰਾਮ ਕੋ ਗੁਰੂ ਹਕਾਰਨ ਕੀਨੋ। ਤੂੰ ਜ਼ਿਮੀਂਦਾਰ ਹੈ ਤੇ ਪਿੰਡ ਦਾ ਪੰਚ ਵੀ ਹੈ, ਤੈਨੂੰ ਸਤਿਗੁਰੂ ਨੇ ਸੱਦਿਆ। ਉਪਬਨ ਮੈਂ ਉਤਰੇ ਕਰੁਣਾ ਨਿਧ ਚਲੀਐ ਬਿਲਮ ਬਹੀਨੋ। ਉਹ ਕਿਰਪਾ ਨਿਧਾਨ ਨੇ ਉਹ ਬਾਗ ਦੇ ਵਿੱਚ, ਉਪਵਨ ਭਾਵ ਬਾਗ, ਉਹਦੇ ਵਿੱਚ ਉਤਾਰਾ ਕੀਤਾ ਹੈ। ਕਿਸੇ ਦੇਰੀ ਤੋਂ ਬਗੈਰ ਚਲੋ ਹੁਣ ਉਹਨਾਂ ਦੇ ਕੋਲ। ਸੁਨ ਰਾਹਕ ਹਿਤ ਟਾਰ ਕਰਨ ਕੋ ਸਿੰਘਨ ਸੰਗ ਬਖਾਨਾ। ਇਹ ਸੁਣ ਕੇ ਨਾ ਉਹ ਟਾਲਾ ਕਰਨ ਵਾਸਤੇ ਸਿੰਘਾਂ ਨੂੰ ਕਹਿਣ ਲੱਗਾ, ਨਹਿ ਅਕੋਰ ਕੁਛ ਮੋਰ ਸਮੀਪੈ ਰਿਗਤ ਪਾਨ ਨਹਿ ਜਾਣਾ। ਮੇਰੇ ਕੋਲ ਕੋਈ ਭੇਟਾ ਕਰਨ ਨੂੰ ਉਪਹਾਰ ਨਹੀਂ ਹੈ ਤੇ ਖਾਲੀ ਹੱਥ ਮੈਂ ਕਿਵੇਂ ਜਾਵਾਂ, ਮੈਂ ਨਹੀਂ ਜਾਣਾ। ਏਕ ਸਿੰਘ ਸੁਨ ਤੂਰਨ ਆਇਓ ਪ੍ਰਭ ਕੇ ਸਾਥ ਉਚਾਰਾ। ਇੱਕ ਸਿੰਘ ਸੁਣ ਕੇ ਨਾ ਉਸੇ ਵਕਤ ਗੁਰੂ ਪਾਤਸ਼ਾਹ ਦੇ ਕੋਲ ਆਇਆ।
ਤੇ ਕਹਿਣ ਲੱਗਾ, ਤਿਆਰ ਉਪਾਇਨ ਅਬ ਕਿਛ ਨਾਹਿਨ, ਰਿਕਤ ਪਾਨ ਕਰ ਟਾਰਾ। ਮੇਰੇ ਕੋਲ ਹੁਣ ਕੋਈ ਉਪਹਾਰ ਨਹੀਂ ਤੇ ਖਾਲੀ ਹੱਥ ਮੈਂ ਕਿਵੇਂ ਆਵਾਂ? ਉਹਨੇ ਇਹ ਟਾਲਾ ਕਰ ਦਿੱਤਾ ਸੱਚੇ ਪਾਤਸ਼ਾਹ। ਦਇਆ ਸਿੰਘ ਦੀਨਾਰ ਪੰਜ ਦੇ ਤੂਰਨ ਸਿੰਘ ਪਠਾਇਓ। ਤੇ ਭਾਈ ਦਇਆ ਸਿੰਘ ਨੇ ਪੰਜ ਮੋਹਰਾਂ ਦੇ ਕੇ ਉਹ ਸਿੰਘ ਨੂੰ ਭੇਜਿਆ। ਦਈ ਚੌਧਰੀ ਕੇ ਤਬ ਕਰ ਮੈਂ ਲੇਕਰ ਸੋ ਉਠ ਆਇਓ। ਉਹ ਅਸਰਫੀਆਂ ਚੌਧਰੀ ਦੇ ਹੱਥ ਵਿੱਚ ਦਿੱਤੀਆਂ ਤੇ ਚੌਧਰੀ ਅਸਰਫੀਆਂ ਲੈ ਕੇ ਆਇਆ। ਉਪਵਨ ਮੈਂ ਕਰ ਸਤਿਗੁਰ ਦਰਸ਼ਨ ਧਰ ਦੀਨਾਰ ਅਗਾਰੀ। ਬਾਗ ਦੇ ਵਿੱਚ ਸਤਿਗੁਰੂ ਦੇ ਅੱਗੇ ਉਹ ਮੋਹਰਾਂ ਧਰ ਕੇ ਦਰਸ਼ਨ ਕੀਤੇ। ਬੰਦਨ ਪਦ ਅਰ ਬੰਦਨ ਪਰ ਕਰ ਬੈਠਿਓ ਸੰਕਾ ਧਾਰੀ। ਚਰਨ ਕਮਲਾਂ ਦੇ ਉੱਤੇ ਬੰਦਨਾ ਕਰਕੇ ਸ਼ੰਕਾ ਕਰਕੇ ਬਹਿ ਗਿਆ। ਨਹਿ ਸਮਝਿਓ ਘਰ ਲੇਨ ਪੇਚ ਕੋ ਜੜ ਹੋਇ ਸਨਮੁਖ ਦੇਖੈ। ਉਹ ਸਮਝਦਾ ਸੀ ਵੀ ਘਰ ਲੈਣਗੇ, ਪਰ ਉਹਨੂੰ ਕੋਈ ਪੇਚ ਛਲ ਹੁਣ ਸੁੱਝਦਾ ਨਹੀਂ ਸੀ ਵੀ ਕਿਵੇਂ ਬਚੀਏ, ਇਨਕਾਰ ਮੈਂ ਕਿਵੇਂ ਕਰਾਂ। ਬੂਝੀ ਕੁਸਲ ਪ੍ਰਭੂ ਨੇ ਪੂਰਬ ਭਾਖੀ ਸਰੇ ਬਿਸੇਖੈ। ਉਹਦੇ ਅੰਦਰ ਦੀ ਗੱਲ ਸਤਿਗੁਰੂ ਨੇ ਸਮਝ ਲਈ। ਪਹਿਲਾਂ ਸਤਿਗੁਰੂ ਨੇ ਸੁੱਖ ਸਾਂਦ ਪੁੱਛੀ, ਕਹਿਣ ਲੱਗੇ ਤੇਰਾ ਕਲਿਆਣ ਹੋਵੇਗਾ। ਸਤਿਗੁਰ ਕਹਿਓ ਕਿਲਾ ਜਸ ਤੇਰੋ ਸੋ ਹਮਕੋ ਦਿਖਰਾਵੋ। ਜਿਹੜਾ ਇਹ ਤੇਰਾ ਕਿਲ੍ਹਾ ਹੈ, ਤੇਰੀ ਆ ਅਟਾਰੀ ਹੈ, ਸਾਨੂੰ ਦਿਖਾਓ। ਕਿਸ ਪ੍ਰਕਾਰ ਕੋ ਰਚਿਓ ਪ੍ਰਕਾਰਾ, ਕਿਸ ਤਰ੍ਹਾਂ ਤੂੰ ਇਹਦੀ ਫਸੀਲ ਬਣਾਈ ਹੈ। ਪੌਰ ਠੌਰ ਦਿੜ ਗਾਵੋ, ਦਰਵਾਜ਼ੇ ਇਹ ਕਿੰਨੀ ਕੁ ਪਕਿਆਈ ਹੈ, ਕਿੰਨੀ ਕੁ ਮਜ਼ਬੂਤ ਹੈ ਤੇਰੀ ਹਵੇਲੀ ਹੈ, ਸਾਨੂੰ ਦਿਖਾ। ਸੁਨਤ ਜਾਟ ਹਹਰਿਓ ਉਰ ਦੀਰਘ ਜਤਨ ਪਾਏ ਵਿਚਾਰੈ। ਸੁਣ ਕੇ ਉਹ ਕੰਬ ਉੱਠਿਆ, ਉਹਦਾ ਦਿਲ ਹਿੱਲ ਗਿਆ। ਹੁਣ ਕੋਈ ਯਤਨ ਨਹੀਂ ਸੀ ਬਣਦਾ ਵੀ ਮੈਂ ਜਾਨ ਕਿਵੇਂ ਛਡਾਵਾਂ। ਲਾਖੋ ਸਤਰ ਗੈਲ ਮੈਂ ਇਨਕੇ ਜਾਨ ਫਰੇਬ ਉਚਾਰੈ। ਉਹ ਸੋਚਣ ਲੱਗਾ ਵੀ ਇਹਨਾਂ ਦੇ ਪਿੱਛੇ ਲੱਖਾਂ ਹੀ ਵੈਰੀ ਪਏ ਨੇ, ਤੇ ਉਹ ਜਾਣ ਬੁੱਝ ਕੇ ਫਰੇਬ ਦੀ ਗੱਲ ਲੱਗਾ ਕਰਨ। ਕਹਿੰਦਾ ਮਹਾਰਾਜ ਦੁਰਗਨ ਜਾਨੋ ਬਸਬੇ ਕੋ ਘਰ ਕੀਨਾ। ਮਹਾਰਾਜ ਇਹ ਬੜਾ ਔਖਾ ਹੈ, ਰਹਿਣ ਵਾਸਤੇ ਮੈਂ ਘਰ ਬਣਾਇਆ। ਬੁਰਜ ਨਾ ਮੁਰਚਾ ਪੌਰ ਨਾ ਗਾਢੋ ਪਰਖਾ ਦੀਰਘ ਹੀਨਾ। ਇੱਥੇ ਨਾ ਕੋਈ ਬੁਰਜ ਹੈ, ਨਾ ਮੋਰਚਾ ਹੈ, ਨਾ ਕੋਈ ਪੱਕਾ ਦਰਵਾਜ਼ਾ ਹੈ, ਖਾਈ ਵੀ ਕੋਈ ਪਾਸੇ ਵੱਡੀ ਨਹੀਂ। ਏਕ ਅਟਾਰੀ ਇਹ ਜੋ ਦੀਖਤ ਕਾਮ ਨ ਲਰਬੇ ਕੇਰੀ। ਆ ਜਿਹੜੀ ਇੱਕ ਅਟਾਰੀ ਤੁਹਾਨੂੰ ਨਜ਼ਰ ਆ ਰਹੀ ਹੈ ਨਾ, ਇਹ ਵੀ ਜੰਗ ਕਰਨ ਦੇ ਯੋਗ ਨਹੀਂ ਹੈ।
ਦੋਇ ਤ੍ਰੈ ਘਰ ਜਾਟਨ ਕੇ ਅੰਤਰ, ਬਾਂਟੀ ਭਰਾਤਨ ਬੇਰੀ। ਦੋ ਤਿੰਨ ਘਰ ਜੱਟਾਂ ਦੇ ਰਹਿੰਦੇ ਨੇ, ਭਰਾਵਾਂ ਨੇ ਆਪਸ ਵਿੱਚ ਵੰਡ ਕੇ ਨਿਬੇੜ ਲਈ ਹੈ, ਇਹ ਅੱਡੋ ਅੱਡੀ ਕੀਤੀ ਹੋਈ, ਤੁਹਾਡੇ ਮਤਲਬ ਦੀ ਨਹੀਂ। ਪੁੰਜ ਤ੍ਰਿਅਨ ਕੋ ਪਰਦਾ ਰਾਖੈ, ਬਸੈ ਇਸੀ ਕੇ ਮਾਹਿ। ਸਾਰੀਆਂ ਇਸਤਰੀਆਂ ਪਰਦੇ ਵਿੱਚ ਰਹਿੰਦੀਆਂ ਨੇ ਜਿਹੜੀਆਂ ਇਸ ਘਰ ਵਿੱਚ ਨੇ। ਨਾਹਿ ਤਾਂ ਮੈਂ ਤੁਮਕੋ ਲੈ ਚਾਲਤ, ਪਿਖਨ ਅਟਕ ਕਿਛ ਨਾਹੀ। ਨਹੀਂ ਤਾਂ ਮੈਂ ਤੁਹਾਨੂੰ ਲੈ ਜਾਂਦਾ, ਵੇਖਣ ਵੱਲੋਂ ਕਿਸੇ ਤਰ੍ਹਾਂ ਦੀ ਰੋਕ ਨਹੀਂ, ਅੰਦਰ ਇਸਤਰੀਆਂ ਨੇ, ਉਹ ਪਰਦੇ ਵਿੱਚ ਰਹਿੰਦੀਆਂ ਨੇ। ਬਹੁ ਭਰਾਤਨ ਕੋ ਸਾਂਝਾ ਘਰ ਹੈ, ਪ੍ਰਵਸ਼ ਨ ਪੁਰਖ ਬਿਰਾਨਾ। ਸਾਰੇ ਭਰਾਵਾਂ ਦਾ ਸਾਂਝਾ ਘਰ ਹੈ, ਬੇਗਾਨਾ ਬੰਦਾ ਇਹਦੇ ਵਿੱਚ ਆ ਨਹੀਂ ਸਕਦਾ। ਬਡੇ ਹਮਾਰੇ ਹੇਤ ਮਰਜ਼ਾਦਾ, ਪ੍ਰਥਮੈ ਨੇਮ ਬਖਾਨਾ। ਸਾਡੇ ਵੱਡ ਵਡੇਰਿਆਂ ਦੀ ਇਹ ਮਰਿਆਦਾ ਹੈ, ਇਹ ਪੁਰਾਣਾ ਨੇਮ ਹੈ ਵੀ ਓਪਰੇ ਬੰਦੇ ਨੂੰ ਅੰਦਰ ਨਹੀਂ ਜਾਣ ਦੇਣਾ। ਲਰਬੇ ਉਚਿਤ ਹੁਤੋ ਜੇ ਗੜ ਮੈਂ, ਚਿੰਤਾ ਹੋਤ ਨਾ ਕੋਈ। ਤੇ ਜੇ ਇਸ ਗੜ੍ਹੀ ਲੜਨ ਵਾਸਤੇ ਉਚਿਤ ਹੁੰਦੀ, ਚੰਗੀ ਹੁੰਦੀ, ਤੇ ਫਿਰ ਕੋਈ ਫਿਕਰ ਹੀ ਨਹੀਂ ਸੀ। ਇਹ ਤੇ ਇੱਕ ਆਮ ਜਿਹਾ ਘਰ ਹੈ ਸਤਿਗੁਰੂ। ਤੁਮ ਤੇ ਆਛੋ ਅਪਰ ਕੌਣ ਹੋਏ, ਜਿਸ ਹਿਤ ਰਾਖਤ ਹੋ ਗੋਈ। ਉੱਪਰੋਂ ਉੱਪਰੋਂ ਕਹਿੰਦਾ ਵੀ ਤੁਹਾਡੇ ਨਾਲੋਂ ਚੰਗਾ ਹੋਰ ਕੌਣ ਹੈ, ਜਿਹਦੇ ਕੋਲੋਂ ਅਸੀਂ ਕੋਈ ਚੀਜ਼ ਲੁਕਾ ਛੱਡੀਏ, ਚੰਗਾ ਵੀ ਬਣਦਾ, ਅੰਦਰੋਂ ਡਰਦਾ ਵੀ ਹੈ, ਜਵਾਬ ਵੀ ਦੇਈ ਜਾਂਦਾ। ਮਹਾ ਚਤੁਰ ਸਤਿਗੁਰ ਨਿਧ ਬੁੱਧ ਕੇ, ਲੱਖ ਫਰੇਬ ਹੋਏ ਠਾਢੇ। ਸਤਿਗੁਰੂ ਉਹਦੀ ਇਹ ਡਰ ਵਾਲੀ ਭਾਵਨਾ ਨੂੰ ਸਮਝ ਗਏ ਤੇ ਫਰੇਬ ਸਮਝ ਕੇ ਉਹਦਾ ਖੜੇ ਹੋ ਗਏ। ਸਿੰਘਨ ਤੇ ਪਕਰਾਏ ਜਾਟ ਕੋ, ਨਹਿ ਛੂਟੈ ਗੜ ਗਾਢੇ। ਉਹਨੂੰ ਸਿੰਘਾਂ ਨੂੰ ਫੜਾ ਦਿੱਤਾ, ਕਹਿੰਦੇ ਛੁੱਟ ਨਾ ਜਾਵੇ, ਹੁਣ ਪੱਕਾ ਬੰਨ੍ਹ ਲਓ ਇਹਨੂੰ। ਅੰਦਰ ਤਾਂ ਪਕਿਆਈ ਵੀ ਬਹੁਤ ਵਧੀਆ, ਗੜ੍ਹੀ ਬੜੀ ਚੰਗੀ ਹੈ, ਇਹ ਝੂਠ ਹੀ ਮਾਰੀ ਜਾਂਦਾ, ਝੂਠ ਹੀ ਬੋਲੀ ਜਾਂਦਾ। ਸੰਗ ਸੀਘਰਤਾ ਚੜ੍ਹੇ ਤਰੰਗਮ, ਚਲੇ ਗ੍ਰਾਮ ਕੋ ਆਏ। ਬੜੀ ਛੇਤੀ ਸਾਰੇ ਜਣੇ ਘੋੜਿਆਂ ਤੇ ਚੜ੍ਹ ਗਏ, ਚੱਲ ਕੇ ਤੇ ਪਿੰਡ ਵਿੱਚ ਆ ਗਏ। ਦੁਰਬਲ ਜਾਟ ਪਖਿਓ ਇੱਕ ਆਗੇ, ਤੇ ਸੋ ਪ੍ਰਭੂ ਅਲਾਏ। ਇੱਧਰ ਇੱਕ ਬੜਾ ਕਮਜ਼ੋਰ ਜਿਹਾ ਜੱਟ, ਉਹ ਅੱਗੇ ਤੁਰਿਆ ਜਾਂਦਾ ਤੇ ਉਹਨੂੰ ਪਾਤਸ਼ਾਹ ਕਹਿਣ ਲੱਗੇ, ਕਹਾਂ ਦੁਰਗ ਕੋ ਪੌਰ ਬਤਾਵੋ, ਚੱਲ ਆਗੇ ਖੁਲਵਾਵੋ। ਇਸ ਗੜ੍ਹੀ ਦਾ ਦਰਵਾਜ਼ਾ ਕਿੱਥੇ ਹੈ? ਚੱਲ ਅੱਗੇ ਅੱਗੇ ਚੱਲ ਤੇ ਖੁਲ੍ਹਾ।
ਹੇਰਨ ਹੇਤ ਹਮੋ ਕੇ ਬਰਨਿਓ, ਸਗਲ ਭੇਤ ਸਮਝਾਵੋ। ਅਸੀਂ ਦੇਖਣ ਵਾਸਤੇ ਆਏ ਹਾਂ, ਤੂੰ ਚੱਲ ਤੇ ਇਹਦੇ ਮਾਲਕ ਨੂੰ ਤੇ ਲਿਆ ਸੀ ਫੜ, ਤੇ ਤੂੰ ਹੁਣ ਦੱਸ ਇਹ ਗੜ੍ਹੀ ਦਾ ਦਰਵਾਜ਼ਾ ਕਿੱਥੋਂ ਖੁੱਲ੍ਹਦਾ, ਕਿੱਧਰੋਂ ਇਹਦਾ ਮੁੱਖ ਦਰਵਾਜ਼ਾ, ਸਾਰੇ ਭੇਤ ਤੂੰ ਦੱਸ। ਚਮਕੌਰ ਦੀ ਗੜ੍ਹੀ ਦੇ ਵਿੱਚ ਮੇਰੇ ਸਤਿਗੁਰੂ ਇਸ ਤਰ੍ਹਾਂ ਪ੍ਰਵੇਸ਼ ਕੀਤਾ ਤੇ ਉਹਦੇ ਵਿੱਚ ਪਕਿਆਈ ਤਕੜਾਈ ਕਿਵੇਂ ਕੀਤੀ ਤੇ ਉਹ ਹਵੇਲੀ ਕਿਵੇਂ ਲਈ, ਇਹ ਕੱਲ੍ਹ ਦਾ ਪ੍ਰਕਰਨ ਹੈ, ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਉਸ ਤੋਂ ਬਾਅਦ ਇੱਥੇ ਚਮਕੌਰ ਦੀ ਗੜ੍ਹੀ ਵਿੱਚ ਜੰਗ ਕਿਵੇਂ ਹੋਇਆ, ਅਗਲਾ ਵਾਤਾਵਰਣ ਕਿਵੇਂ ਵਾਪਰਿਆ, ਇਹ ਕੱਲ੍ਹ ਸਰਵਣ ਕਰਾਂਗੇ। ਅੱਜ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦਾ ਧਿਆਨ ਧਰਦੇ ਹੋਏ ਸਰਬੱਤ ਸਾਧ ਸੰਗਤ ਬੜੇ ਪ੍ਰੇਮ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।